ਸਮਝ ਹੀ ਨਹੀਂ ਆਉਣ ਡਈ ਕੁਛ, ਕੀ ਬਣ ਡਿਆ ਮੇਰੇ ਨਾਲ, ਕੀ ਜ਼ਿੰਦਗੀ ਹੈ। ਜ਼ਿੰਦਗੀ 'ਚ ਤੇ ਪਹਿਲਾਂ ਹੀ ਇੰਨੇ ਦੁੱਖ ਵੇਖੇ ਸੀ ਤੇ ਆਹ ਵੇਖਣਾ ਬਾਕੀ ਹੀ ਹੁਣ। ਕੀ ਆ, ਨਾ ਬੰਦਾ ਇੱਧਰ ਜੋਗਾ ਨਾ ਉੱਧਰ ਜੋਗਾ। ਮਾਂ ਆਪਣੀ ਨੂੰ ਵੀ ਫੋਨ ਕਰਕੇ ਕੀ ਦੱਸਾਂ ਵੀ ਕੀ ਬਣਿਆ ਕੀ ਨਹੀਂ।
ਸੁੱਖ ਭਾਬੀ, ਉੱਠੋ।
ਦੀਦੀ, ਮੈਂ ਨਹੀਂ ਚਾਹ ਪੀਣੀ, ਲੈ ਜਾਓ ਤੁਸੀਂ।
ਭਾਬੀ, ਚਾਹ ਤਾਂ ਪੀਣੀ ਪੈਣੀ ਆ, ਤੁਹਾਨੂੰ ਪਤਾ ਏਦਾਂ ਕਿਹੜੀ ਕੀਤਿਆਂ ਗੱਲ ਬਣਨੀ ਹੈ ਕਿ ਜਾਂ ਏਦਾਂ ਤੁਸੀਂ ਕਰੋਗੇ ਤਾਂ ਫਿਰ ਗੱਲ ਬਣ ਜਾਣੀ ਹੈ।
ਮੇਰਾ ਨਹੀਂ ਜੀ
ਤੁਹਾਨੂੰ ਪਤਾ ਖਾਦੇ ਪੀਤੇ ਤੋਂ ਬਿਨਾਂ ਤੁਸੀਂ ਕਿੰਨਾ ਕੁ ਚਿਰ ਰਹਿ ਲੋਗੇ? ਕੱਲ ਦਾ ਵੀ ਸਾਰਾ ਦਿਨ ਏਦਾਂ ਲੰਘ ਗਿਆ ਕਿ ਤੁਸੀਂ ਪਾਣੀ ਨੀ ਮੂੰਹ ਨੂੰ ਲਾ ਕੇ ਵੇਖਿਆ, ਤੇ ਜੇ ਹੁਣ ਚਾਹ ਵੀ ਨਹੀਂ ਘੁੱਟ ਪੀਓਗੇ ਤਾਂ ਤੁਹਾਨੂੰ ਪਤਾ ਏਦਾਂ ਕਿੱਦਾਂ ਸਰਨਾ ਜੇ।
ਮੇਰਾ ਨਹੀਂ ਦਿਲ ਕਰਨ ਡਿਆ ਦੀਦੀ।
ਦੋ ਮਿੰਟ ਠੰਡੀ ਹੋ ਲੈਣ ਦਿਓ ਤੇ ਪੀਓ ਚਾਹ। ਦੋ ਦੋ ਘੁੱਟ ਚਾਹ ਪੀਵਾਂਗੇ, ਥੋੜਾ ਜਿਹਾ ਆਸਰਾ ਹੋਊਗਾ, ਤੇ ਜੇ ਚਾਹ ਹੀ ਨਹੀਂ ਪੀਵਾਂਗੇ ਤਾਂ ਏਦਾਂ ਥੋੜਾ ਗੱਲ ਬਣਨੀ ਹੈ।
ਮੇਰਾ ਤੇ ਬਸ ਸਿਰ ਹੀ ਪਾਟੀ ਜਾਣ ਡਿਆ, ਸਮਝ ਹੀ ਨਹੀਂ ਲੱਗਣ ਡਈ ਕਿ ਕੀ ਹੋ ਗਿਆ ਤੇ ਕੀ ਨਹੀਂ।
ਹੈ ਤਾਂ ਸਹੀ ਹੈ, ਟੈਨਸ਼ਨ ਤਾਂ ਮੈਨੂੰ ਵੀ ਬੜੀ ਆ, ਤੇ ਪਰ ਤੁਹਾਨੂੰ ਪਤਾ ਕਿ ਟੈਨਸ਼ਨ ਕੀਤਾ ਕੋਈ ਹੱਲ ਹੈਗਾ ਵਾ? ਇਹ ਤਾਂ ਹੁਣ ਕੁਛ ਨਾ ਕੁਛ ਹੋਊਗਾ ਤੇ ਫੇਰ ਹੀ ਗੱਲ ਬਣਨੀ ਆ। ਸਾਰਾ ਤੁਹਾਨੂੰ ਪਤਾ ਤਾਂ ਹੈਗਾ, ਤੁਸੀਂ ਜਾਣ ਕੇ ਡੇ ਇੰਨੀ ਟੈਨਸ਼ਨ ਲੈਣ, ਜਾਂ ਤੇ ਸਾਡੀ ਟੈਨਸ਼ਨ ਲਿਆ ਉਹਨਾਂ ਨੇ ਵਾਪਸ ਆ ਜਾਣਾ ਤਾਂ ਬੰਦਾ ਆਖੇ। ਕੋਈ ਗੱਲ ਨਹੀਂ, ਅੱਜ ਪਤਾ ਲੱਗ ਹੀ ਜਾਣਾ, ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਨਾ, ਅੱਜ ਪਤਾ ਲੱਗ ਹੀ ਜਾਣਾ, ਤੇ ਕੋਈ ਨਹੀਂ, ਉਹਨਾਂ ਨੇ ਆਪੇ ਸਹੀ ਸਲਾਮਤ ਘਰ ਆ ਜਾਣਾ।
ਰੱਬ ਕਰੇ ਤੁਹਾਡੀ ਗੱਲ ਸੱਚੀ ਹੋ ਜੇ, ਆ ਜਾਣ ਘਰ ਵਾਪਸ।
ਕੋਈ ਨਹੀਂ, ਆ ਜਾਣਾ ਵਾ, ਟੈਨਸ਼ਨ ਨਾ ਲੈ। ਜਦੋਂ ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ ਤਾਂ ਉਹਨਾਂ ਨੂੰ ਸਜ਼ਾ ਕਾਹਦੀ ਮਿਲ ਜਾਣੀ ਹੈ? ਐਡਾ ਥੋੜਾ ਕਿ ਰੱਬ ਛੱਡਿਆ ਵਾ ਉਹਨਾਂ ਨੇ ਕਿ ਐਵੇਂ ਝੂਠਾ ਹੀ ਕਿਸੇ ਨੂੰ ਕਿਸੇ ਦੇ ਕੇਸ 'ਚ ਫਸਾ ਦੇਣਗੇ ਉਹ। ਆਪੇ ਸਾਰਾ ਕੁਝ ਪਤਾ ਲੱਗ ਜਾਣਾ ਵਾ, ਤੇ ਜੋ ਸਿੰਮੀ ਮੰਮੀ ਦੇ ਮੰਮੀ ਨੇ ਕੀਤਾ ਵਾ ਨਾ, ਉਹ ਵੀ ਸਾਰਾ ਕੁਝ ਉਹਨਾਂ ਨੂੰ ਪਤਾ ਲੱਗਣਾ ਵਾ ਅੱਜ ਕਿ ਮੈਂ ਕੀ ਕੀਤਾ ਤੇ ਕੀ ਨਹੀਂ ਕੀਤਾ।
ਚੱਲ ਜੇ ਦੀਦੀ ਕੋਈ ਗੱਲ ਵੀ ਹੈਗੀ, ਬਹਿ ਕੇ ਗੱਲ ਕਰ ਲੈਂਦੇ, ਆਪੇ ਸੱਚ ਦੱਸ ਦਿੰਦੇ, ਏਦਾਂ ਕੋਈ ਹੱਲ ਥੋੜੀ ਸੀ।
ਕੋਈ ਗੱਲ ਨਹੀਂ, ਅੱਜ ਪਤਾ ਲੱਗਣਾ ਵਾ ਨਾ, ਬਾਅਦ ਚ ਮੂੰਹ ਮੱਥੇ ਨਹੀਂ ਸਾਡੇ ਲੱਗਣ ਜੋਗੇ ਹੋਣਾ, ਹਾਏ ਮੈਂ ਕਿਹੜੇ ਮ- ਮੂੰਹ ਨਾਲ ਮੱਥੇ ਲੱਗਾ ਇਹਨਾਂ ਦੇ। ਤੁਹਾਨੂੰ ਪਤਾ ਤਾਂ ਹੈਗਾ ਉਹਨਾਂ ਦਾ ਕੀ ਹਿਸਾਬ ਆ ਤੇ ਕੀ ਨਹੀਂ, ਨਾ ਪੁੱਛਿਆ ਨਾ ਗਿੱਛਿਆ ਤਾਂ ਆਪਣਾ ਕੰਮ ਕਰ ਛੱਡਿਆ ਵਾ। ਪਰ ਤੁਹਾਨੂੰ ਪਤਾ ਜਦੋਂ ਅੱਜ ਸਭ ਕੁਝ ਠੀਕ ਹੋ ਜਾਣਾ ਵਾ, ਹਾਂ ਇੰਨੀ ਟੈਨਸ਼ਨ ਲੈਂਗੇ ਤੇ ਕੁੱਖ ਨਹੀਂ ਹੋਣਾ।
ਸਾਰੀ ਰਾਤ ਵੀ ਨੀਂਦ ਨਹੀਂ, ਤਲਖੀ ਜਿਹੀ ਹੁੰਦੀ ਰਹੀ ਆ, ਐਂ ਘਬਰਾਹਟ ਜਿਹੀ ਹੁੰਦੀ ਰਹੀ ਆ ਕੀ ਹੋਊਗਾ। ਤੇ ਪੰਮ ਵਾਲਾ ਤੇ ਸੁੱਖ ਵਾਲਾ ਵੇਖਿਆ ਨਹੀਂ ਜਾਂਦਾ, ਉਹ ਵੀ ਵਿਚਾਰੀਆਂ ਪਰੇਸ਼ਾਨ ਵਾ। ਉਹ ਤਾਂ ਭੈਣ ਜੀ ਹਰ ਇੱਕ ਮੇਰੇ ਨਾਲ ਗੱਲ ਕਰ ਲੈਂਦੀ ਸੀ ਵੀ ਇੱਦਾਂ ਵਾ ਉਹ ਆ, ਸਾਰੀ ਗੱਲ ਕਰਦੀ ਉਹਨੇ ਕਰ ਲੈਣੀ ਮੇਰੇ ਨਾਲ, ਕੋਈ ਵੀ ਗੱਲਬਾਤ ਹੋਣੀ ਉਸੇ ਵੇਲੇ ਮੈਨੂੰ ਫੋਨ ਕਰਕੇ ਸੱਦ ਲੈਣਾ। ਤੇ ਆਹ ਤੇ ਗੱਲ ਉਹਨੇ ਕੀਤੀ ਨਹੀਂ, ਪਤਾ ਨਹੀਂ ਹੁਣ ਰੱਬ ਹੀ ਜਾਣਦਾ। ਇਹ ਆਂਦੇ ਨਿਕਲ ਗਈ ਨਿਕਲ ਗਈ, ਅੱਗੋਂ ਹੁਣ ਮਾਲਕ ਨੂੰ ਪਤਾ। ਚਲੋ ਵੇਖਦੇ ਆ ਭਲਾ ਵੀ ਕੀ ਹੋਇਆ ਤੇ ਕੀ ਨਹੀਂ। ਵੇਖਦੀ ਆ, ਮੈਂ ਪੁੱਛਦੀ ਆ ਜਾ ਕੇ ਸੁੱਖ ਹੁਣਾਂ ਨੂੰ ਤੇ ਪੰਮ ਨੂੰ ਵੀ ਕੋਈ ਰਿਸ਼ਤੇਦਾਰ ਗਿਆ ਵਾ ਕਿ ਨਹੀਂ ਗਿਆ, ਕਿੱਦਾਂ ਵਾ, ਕੋਈ ਉੱਧਰੋਂ ਫੋਨ ਫਾਨ ਆਇਆ, ਕੀ ਹਿਸਾਬ ਕਿਤਾਬ ਆ। ਵੇਖਦੀ ਆ, ਜਾਂਦੀ ਆ। ਚਾਹ ਤੇ ਘੁੱਟ ਪੀ ਲਈ ਆ, ਕੱਪ ਰਹਿਣ ਦੇਣੀ ਇੱਥੇ ਆਣ ਕੇ ਚੁੱਕਦੀ ਆ, ਵੇਖ ਕੇ ਆਉਂਦੀ ਭਲਾ।
ਫਿਰ ਤੁਰ ਕੇ ਆ ਗਈ ਆ, ਅਜੇ ਤੱਕ ਕੋਈ ਪਤਾ ਨਹੀਂ ਲੱਗਾ ਹੈਗਾ, ਨਾ ਕੁਛ ਉਹਨਾਂ ਨੇ ਦੱਸਿਆ ਵਾ। ਕੀ ਕਰਾਂ, ਕੋਈ ਸਮਝ ਨਹੀਂ ਆਉਂਦੀ ਹੈਗੀ। ਕੀ ਬਣੂਗਾ ਹੁਣ, ਕੀ ਨਹੀਂ ਬਣੂ। ਫੋਨ ਆ ਪਤਾ ਨਹੀਂ ਕਿਹਦਾ ਆ ਗਿਆ ਵਾ। ਚੁੱਕਦੀ ਆ। ਹੈਲੋ, ਹਾਂਜੀ, ਹਾਂ ਮੈਂ ਸਿ ਸਿੰਮੀ ਦੀ ਮੰਮੀ ਬੋਲਦੀ ਹਾਂ। ਹੈਂ, ਇਹਨਾਂ ਨੇ ਦੱਸਿਆ ਤੁਹਾਨੂੰ? ਚੰਗੀ ਤਰ੍ਹਾਂ ਪੁੱਛੋ, ਹਾਏ ਚੰਗੀ ਤਰ੍ਹਾਂ ਪੁੱਛੋ ਇਹਨਾਂ ਨੂੰ। ਅੱਛਾ ਪੁੱਛਿਆ ਵਾ, ਮਾਰਤੀ ਸਿੰਮੀ ਇਹਨਾਂ ਨੇ? ਹਾਏ ਮੈਂ ਮਰ ਗਈ, ਇਹਨਾਂ ਨੂੰ ਕੀੜੇ ਪੈਣ ਇਹਨਾਂ ਨੂੰ, ਇਹਨਾਂ ਸਿੰਮੀ ਮਾਰਤੀ ਮੇਰੀ। ਹਾਏ ਰੱਬਾ, ਇਹਨਾਂ ਨੇ ਕੀ ਲੋੜਾ ਕੀਤਾ ਮੇਰੇ ਨਾਲ। ਹਾਏ ਮਾਰ ਦੇਣਾ, ਮੇਰੇ ਘਰ ਪਹੁੰਚਾ ਦਿੰਦੇ। ਇਹਨਾਂ ਨੂੰ ਕੀੜੇ ਪੈਣ ਇਹੋ ਜਿਹਿਆਂ ਨੂੰ। ਕਿੰਨਾ ਕਲਯੁਗੀਆਂ ਨਾਲ ਮੇਰਾ ਵਾਹ ਪੈ ਗਿਆ। ਇਹਨਾਂ ਮੇਰੀ ਧੀ ਮਾਰ ਕੇ ਰੱਖ ਦਿੱਤੀ। ਮੇਰੀ ਧੀ ਨੂੰ ਨਾ ਮਾਰਦੇ, ਮੈਂ ਮਸਾਂ ਪਾਲੀ ਸੀ। ਹਾਏ ਮੇਰੀ ਦੁੱਖ ਸੁੱਖ ਦੀ ਭਿਆਲ ਹੀ ਉਹ। ਇਹਨਾਂ ਨੇ ਕੀ ਕੀਤਾ ਮੇਰੇ ਨਾਲ, ਧੱਕਾ ਕਰ ਦਿੱਤਾ। ਹਾਏ ਰੱਬਾ, ਮੈਂ ਕੀ ਕਰਾਂ ਹੁਣ, ਮੈਨੂੰ ਕੁਛ ਨਹੀਂ ਸੁੱਝਦਾ। ਹਾਏ ਮੇਰੀ ਧੀ ਨੂੰ ਕਿਹੜੇ ਖੂਹ 'ਚ ਇਹਨਾਂ ਪਾ ਕੇ ਰੱਖ ਦਿੱਤਾ। ਹਾਏ ਰੱਬਾ, ਮੈਂ ਕੀ ਕਰਾਂ, ਮੇਰੇ ਲਾਗੇ ਵੀ ਕੋਈ ਨਹੀਂ ਹੈਗਾ, ਨਾ ਹੀ ਮੇਰੇ ਨਾਲ ਉਦੋਂ ਕੋਈ ਤੁਰਦਾ ਸੀ। ਮੇਰੇ ਨਾਲ ਤੁਰਦਾ ਤੇ ਆਹ ਕੁਛ ਨਾ ਹੁੰਦਾ। ਇਹ ਕਲਯੁਗੀ ਕਿੱਥੇ ਮੇਰੇ ਕਰਮਾਂ 'ਚ ਰੱਖੇ ਸੀ, ਇਹਨਾਂ ਨੇ ਮੇਰੀ ਧੀ ਮਾਰ ਕੇ ਰੱਖ ਦਿੱਤੀ। ਹਾਏ ਰੱਬਾ, ਮੈਂ ਕੀ ਕਰਾਂ। ਹਾਏ ਮੇਰੀ ਦੁਨੀਆ ਦੀ ਸਾਂਝ ਮੁਕਾਤੀ, ਮੇਰੇ ਕੋਲ ਤੇ ਹੈ ਵੀ ਇਹੋ ਕੁਛ ਹੀ। ਹਾਏ ਮੈਨੂੰ ਕੁਛ ਨਹੀਂ ਸੁੱਝਦਾ। ਹਾਏ ਮੈਂ ਕੀ ਕਰਾਂ। ਹਾਏ ਰੱਬਾ, ਮੈਂ ਕਿਹਨੂੰ ਪੁੱਛਾਂ ਜਾ ਕੇ, ਮੈਂ ਕਿਹਨੂੰ ਦੁੱਖ ਦੱਸਾਂ ਆਪਣਾ। ਮੇਰੀ ਧੀ ਹੀ ਇੱਕ ਜਿਹੜੀ ਸੁਣਦੀ। ਹਾਏ।
ਭਾਬੀ, ਭੁੱਖੇ ਰਹਿ ਤੇ ਗੁਜ਼ਾਰਾ ਹੋਣਾ ਨਹੀਂ ਆ, ਤੇ ਪੀਓ ਚਾਹ ਤੇ ਘੁੱਟ ਪੀਓ। ਇੰਨੀ ਕੁ ਤੇ ਮੇਰੀ ਮੰਨੋ ਹਾਂ, ਪੀਓ ਚਾਹ ਘੁੱਟ।
ਮਾਸਾ ਨੀ ਦਿਲ ਕਰਨ ਡਿਆ ਮੇਰਾ ਚਾਹ ਪੀਣ ਨੂੰ ਤੇ।
ਕੋਈ ਨਹੀਂ, ਤੁਸੀਂ ਪੀਓਗੇ, ਤੁਹਾਡੇ ਨਾਲ ਲੱਗਦੇ ਚੱਲ ਮੈਂ ਵੀ ਨਾਲ ਪੀ ਲੈਣੀ। ਉਦਾਂ ਮੇਰਾ ਵੀ ਨੀ ਇਕੱਲੀ ਦਾ ਜੀ ਕਰਦਾ, ਜੇ ਤੁਸੀਂ ਨੀ ਕੁਛ ਖਾਣ ਡੇ ਤੇ ਮੈਨੂੰ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ।
ਪੰਮ ਸੁੱਖ,
ਭਾਬੀ, ਬਾਹਰ ਆਵਾਜ਼ ਮਾਰੀ ਲੱਗਦਾ ਕਿਸੇ ਨੇ।
ਵੇਖੋ ਭਲਾ ਕੌਣ।
ਮੈਂ ਵੇਖ ਕੇ ਆਵਾਂ, ਗੇਟ ਖੁੱਲ੍ਹਾ ਹੈ ਕਿ ਵੱਜਾ ਹੈ?
ਪਤਾ ਨਹੀਂ ਮੈਨੂੰ।
ਚਲ ਮੈਂ ਵੇਖਨੀ ਆ, ਪੀਓ ਤੁਸੀਂ ਚਾਹ।
ਮੈਂ ਕੋਈ ਨਹੀਂ, ਪੀਣੀ, ਜਾਓ ਤੁਸੀਂ। ਕੀ ਚਾਹ ਪੀਣੀ ਹੈ, ਨਹੀਂ ਦਿਲ ਕਰਦਾ ਚਾਹ ਚੂਹ ਪੀਣ ਨੂੰ ਤੇ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ।
ਆ ਜਾਓ,
ਆ ਗਈ,
ਆਓ ਚਾਚੀ ਜੀ, ਬੈਠੋ ਇੱਥੇ, ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ।
ਆ ਗਈ। ਨਹੀਂ ਨਹੀਂ, ਪਾਣੀ ਨੀ ਮੈਂ ਪੀਣਾ, ਬਹਿ ਜਾ। ਤੇ ਮੇਰੀ ਗੱਲ ਸੁਣ, ਤੁਹਾਡਾ ਕੋਈ ਗਿਆ ਰਿਸ਼ਤੇਦਾਰ ਕੋਈ ਕਿ ਨਹੀਂ?
ਚਾਚੀ, ਰਿਸ਼ਤੇਦਾਰ ਕਿੰਨੇ ਜਾਣਾ ਵਾ, ਤੁਹਾਨੂੰ ਪਤਾ ਇਹੋ ਜਿਹੇ ਟਾਈਮ ਤੇ ਤਾਂ ਕੋਈ ਕੋਈ ਕੰਮ ਆਉਂਦਾ ਵਾ।
ਆਹਾਂ,
ਜਿਨ੍ਹਾਂ ਤੋਂ ਇੰਨੀਆਂ ਉਮੀਦਾਂ ਵਾ ਸਾਨੂੰ, ਉਹਨਾਂ ਨੇ ਨਾ ਕਰ ਛੱਡੀ ਆ।
ਆਹੋ, ਤੇ ਮੈਂ ਆਹੋ ਮੈਂ ਤੇਰੇ ਚਾਚੇ ਨੂੰ ਕਿਹਾ ਸੀ ਨਾਲ ਜਾ ਕੇ, ਤੇ ਉਹ ਤੇ ਗਿਆ ਵਾ, ਤੇ ਪਰ ਉਹਦਾ ਕੋਈ ਫੋਨ ਫਾਨ ਮੈਨੂੰ ਨਹੀਂ ਆਇਆ, ਤੇ ਤੁਹਾਨੂੰ ਨਹੀਂ ਕੋਈ ਆਇਆ?
ਚਾਚਾ ਗਿਆ ਵਾ?
ਆਹੋ, ਗਿਆ ਵਾ।
ਚਲੋ ਇੰਨਾ ਹੀ ਬਹੁਤ ਆ ਕਿ ਚਾਚਾ ਗਿਆ ਵਾ। ਤੁਸੀਂ ਦੱਸਿਆ ਨਹੀਂ ਸਾਨੂੰ ਕਿ ਚਾਚਾ ਗਿਆ ਵਾ।
ਆਹੋ, ਮੇਰੇ ਜਾਂ ਦਿਮਾਗ 'ਚ ਨਹੀਂ, ਤੁਹਾਨੂੰ ਪਤਾ ਹੀ ਹੈ, ਪਰੇਸ਼ਾਨੀ ਸੀ ਤਾਂ ਇੱਧਰ ਦੀ ਤੁਹਾਡੇ ਵੱਲ ਦੀ, ਤੇ ਮੇਰੇ ਦਿਮਾਗ 'ਚ ਨਿਕਲ ਗਿਆ ਵਾ।
ਹੈ ਤਾਂ ਸਹੀ ਆ, ਤੇ ਭਾਬੀ ਵੀ ਤੁਹਾਨੂੰ ਪਤਾ ਬੜੀ ਟੈਨਸ਼ਨ ਕਰਨ ਡਈ ਆ, ਤੇ ਮੈਂ ਹੀ ਚੱਲ ਜਾਂਦੀ ਚਾਚੇ ਦੇ ਨਾਲ।
ਆਹੋ, ਤੇ ਫੋਨ ਤੁਹਾਨੂੰ ਨਹੀਂ ਕੋਈ ਆਇਆ ਫੋਨ?
ਨਹੀਂ, ਮੈਨੂੰ ਤਾਂ ਕੋਈ ਫੋਨ ਨਹੀਂ ਆਇਆ।
ਮੈਨੂੰ ਵੀ ਫੋਨ ਨਹੀਂ ਆਇਆ, ਤੇ ਮੈਂ ਮੇਰਾ ਫੋਨ ਵੀ ਘਰ ਰਹਿ ਗਿਆ ਈ ਓ।
ਤੇ ਹਾਏ, ਤੁਸੀਂ ਫੋਨ ਹੀ ਲਾਉਂਦੇ ਚਾਚੇ ਨੂੰ, ਪੁੱਛਦੇ ਕੋਈ ਗੱਲਬਾਤ।
ਘਰ ਰਹਿ ਗਿਆ ਨਾ, ਮੈਂ ਛੇ ਛੇ ਦਿਨ ਨਿਕਲ ਆਈ, ਮੇਰੇ ਚੇਤਾ ਭੁੱਲ ਗਿਆ। ਜਾ ਤੂੰ ਆਪਣਾ ਫੋਨ ਲਿਆ। ਹਾਂ, ਮੈਂ ਉੱਤੇ ਲਾ ਲੈਣੀ ਆ।
ਚਲ ਮੈਂ ਤਾਂ ਨੰਬਰ ਯਾਦ ਆ ਤੁਹਾਨੂੰ?
ਹਾਂ, ਮੈਨੂੰ ਨੰਬਰ ਯਾਦ ਆ।
ਚਲ ਕੋਈ ਨਹੀਂ, ਲਾਓ ਤੇ ਫਿਰ ਪੁੱਛੋ ਤੁਸੀਂ।
ਉਹ ਮੈਂ ਪੁੱਛਦੀ ਆ।
ਕੀ ਪਤਾ ਚਾਚੇ ਦੇ ਨਾਲ ਹੀ ਹੋ ਜਾਣ, ਪਰ ਚਲ ਧਿਆਨ ਤੇ ਹੈਗਾ ਹੀ ਹੈ ਨਾ।
ਨਹੀਂ, ਚੱਲ ਮੈਂ ਪੁੱਛਦੀ ਆ ਨਾ ਵੀ ਕੀ ਹੋਇਆ ਵਾ।
ਚਲੋ ਕੋਈ ਨਹੀਂ, ਮੈਂ ਲਿਆਉਂਦੀ ਆ।
ਲਿਆ ਫੋਨ ਤੋਂ।
ਏਦਾਂ ਹੀ ਕੱਲ੍ਹ ਦਾ ਦਿਨ ਲੰਘ ਗਿਆ, ਏਦਾਂ ਹੀ ਅੱਜ ਦਾ ਲੰਘ ਜਾਣਾ ਸੋਚਾਂ 'ਚ ਹੀ। ਕੌਣ ਆਇਆ ਬਾਹਰ ਦੀਦੀ?
ਬਹੁ ਚਾਚੀ ਆਈ ਆ।
ਅੱਛਾ, ਚਾਚੀ ਆਈ। ਚਲੋ ਮੈਂ ਵੀ ਜਾਨੀ ਚਾਚੀ ਲਾਗੇ। ਕੀ ਆਂਦੀ ਚਾਚੀ?
ਚਾਚੀ ਆਖਣ ਡਈ ਆ ਕਿ ਤੁਹਾਡਾ ਕੋਈ ਗਿਆ ਭੈਣ ਭਰਾ? ਤੇ ਹੁਣ ਮੈਂ ਉਹਨੂੰ ਕੀ ਦੱਸਦੀ ਕਿ ਸਾਡਾ ਕੋਈ ਵੀ ਨਹੀਂ ਗਿਆ। ਤੇ ਵੇਖ ਲੈ ਚਾਚਾ ਗਿਆ ਈ।
ਅੱਛਾ, ਚਾਚਾ ਗਿਆ ਵਾ।
ਆਹੋ, ਜਿਹਨੂੰ ਅੱਖੀ ਨਹੀਂ ਨਾ ਵੇਖ ਸਿਖਾਉਂਦੇ, ਉਹ ਗਿਆ ਈ।
ਚਾ ਪੁੱਛਣਾ ਹੀ ਭਲਾ ਵੀ ਕੀ ਆਂਦਾ ਚਾਚਾ।
ਉਹ ਕਹਿਣ ਡਈ ਕਿ ਮੈਂ ਫੋਨ ਘਰ ਛੱਡ ਆਈ, ਮੈਨੂੰ ਚੇਤਾ ਭੁੱਲ ਗਿਆ, ਤਾਂ ਆਪਣਾ ਫੋਨ ਫੜ ਕੇ ਲੈ, ਮੈਂ ਫੋਨ ਲਾਉਣੀ ਤੇ ਫਿਰ ਪੁੱਛਣੀ।
ਚਲੋ ਭਲਾ ਚੱਲੀਏ, ਪੁੱਛਦੇ ਆ ਕੀ ਆਂਦਾ ਚਾਚਾ।
ਚਲ ਆ ਜਾ ਤੂੰ। ਜੇ ਤੂੰ ਆਸਾਂ ਨੇ ਨਾ ਹੁੰਦੀਆਂ, ਵੇਲਾ ਉਹ ਵੇਲੇ ਤੇ ਕੰਮ ਆ ਗਿਆ ਨਾ ਅੱਜ।
ਜਿਹੜਾ ਦੀਦੀ ਮੌਕੇ ਤੇ ਕੰਮ ਆ ਜੀ, ਉਹੀ ਆਪਣਾ ਹੁੰਦਾ।
ਉਹੀ ਆਪਣਾ ਵਾ। ਚਲ ਆ ਜਾ ਕੋਈ ਨੀ।
ਹੂੰ। ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਆ?
ਹਾਂਜੀ ਠੀਕ ਜੀ, ਤੁਸੀਂ ਸੁਣਾਓ ਠੀਕ ਜੀ?
ਉਹ ਕੁਰਸੀ ਲੈ ਲਾ ਬੂ ਇੱਥੇ।
ਬਸ ਵਧੀਆ। ਆ ਕੁਰਸੀ ਫੜ ਲੈ।
ਚਾਚੀ, ਪਾਣੀ ਪੂਣੀ ਪੀਣਾ ਤਾਂ ਪਹਿਲਾਂ ਲੈ ਕੇ ਆਉਣੀ ਆ।
ਨਹੀਂ ਬਾਊ, ਨਹੀਂ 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 ਬਾਊ, ਪਾਣੀ ਮੈਂ ਪੀ ਕੇ, ਮੈਂ ਚਾਹ ਪੀਣ ਡਈ ਹਾਂ।
ਅੱਛਾ ਅੱਛਾ, ਆ ਕਰੋ ਫਿਰ ਫੋਨ।
ਹਾਂ, ਚਾਹ ਪੀ ਕੇ ਤੇ ਫਿਰ ਆਈ ਹਾਂ। ਇਹਦਾ ਲੋਕ ਲੱਗਾ।
ਚਾਚਾ ਉੱਥੇ ਗਿਆ ਵਾ?
ਹਾਂ ਪੁੱਤ, ਉੱਥੇ ਗਿਆ।
ਚਾਚਾ ਗਏ ਤਾਂ ਅਸੀਂ ਆਖਣ ਡੇ ਨਾ, ਮੈਂ ਤਾਂ ਅੱਧੇ ਆਖਣ ਡਈ, ਮੈਂ ਲਾਓ ਆ ਇੱਥੋਂ ਲੱਗੋ।
ਆਪ ਆਪਣੇ ਸੁ ਫੋਨ ਦਾ ਹਿਸਾਬ ਹੁੰਦਾ ਨਾ।
ਹਾਂਜੀ।
ਗਈ ਬੈਲ, ਗੱਲ ਕਰ ਤੁਸੀਂ।
ਚਾਚੀ ਤੁਸੀਂ ਕਰੋ, ਮੈਂ ਤਾਂ ਕਦੇ ਚਾਚੇ ਨਾਲ ਗੱਲ ਹੀ ਨਹੀਂ ਕੀਤੀ।
ਨਹੀਂ ਤੁਸੀਂ, ਮੇਰਾ ਤੁਹਾਨੂੰ ਪਤਾ ਹੀ ਹੈ, ਮੇਰਾ ਅੱਗੇ ਦਿਲ ਨਹੀਂ ਕਰਨ ਡਿਆ, ਤੁਸੀਂ ਗੱਲ ਕਰੋ। ਮੈਂ ਤਾਂ ਅੱਗੇ ਰਾਤ ਦੀ ਪਰੇਸ਼ਾਨ ਜੀ, ਜਦੋਂ ਦੀ ਮੈਂ ਕੱਲ੍ਹ ਦੀ ਇੱਥੋਂ ਗਈ ਹਾਂ ਨਾ, ਮੈਂ ਬੜੀ ਪਰੇਸ਼ਾਨ ਜੀ ਹਾਂ। ਸਾਰੀ ਰਾਤ ਨੀਂਦ ਨਹੀਂ ਆਈ ਹੈਗੀ, ਟੈਨਸ਼ਨ ਦੇ ਵਿੱਚ ਹੀ
ਹੋ ਹੀ ਜਾਂਦੀ ਚਾਚੀ ਏਦਾਂ।
ਹੈਲੋ,
ਨਹੀਂ।
ਸਤਿ ਸ਼੍ਰੀ ਅਕਾਲ ਚਾਚਾ ਜੀ। ਨਹੀਂ, ਮੈਂ ਪੰਮ ਬੋਲਣ ਡਈ ਆ। ਹਾਂਜੀ ਹਾਂਜੀ, ਚਾਚੀ ਕੋਲ ਲਿਆ ਸੀ ਨੰਬਰ, ਚਾਚੀ ਆਈ ਸਾਡੇ ਘਰ ਤੋਂ ਦੱਸਣ ਡੇ, ਕਹਿੰਦੇ ਤੁਸੀਂ ਉੱਥੇ ਗਏ ਆ ਤੇ ਕਿੱਦਾਂ ਚਾਚਾ ਜੀ, ਠੀਕ ਠਾਕ ਆ? ਕਦੋਂ ਕੁ ਤੱਕ ਆਉਣਾ ਤੁਸੀਂ ਤੇ ਸਾਬੀ ਵੀਰ ਹੋਣਾ ਘਰ?
ਹਾਏ, ਇਹਨਾਂ ਦਾ ਮੈਂ ਘਰ ਭਰਤਾ ਸਾਰਾ, ਜੋ ਮੰਗਦੇ ਸੀ ਮੈਂ ਦਿੰਦੀ ਹਾਂ। ਇਹਨਾਂ ਨੂੰ ਉਂਤਰਿਆਂ ਨੂੰ ਭਲ ਨਹੀਂ ਪਚੀ। ਮੇਰੀ ਧੀ ਆਣ ਕੇ ਦੱਸਦੀ ਹੁੰਦੀ ਸੀ ਮੈਨੂੰ ਇਦਾਂ ਕਰਦੇ ਆ। ਮੈਂ ਕਿਹਾ ਕੋਈ ਗੱਲ ਨਹੀਂ ਧੀਏ, ਆਪਣੇ ਘਰ ਔਖੇ ਸੌਖੇ ਦਿਨ ਕੱਟ ਲਾ, ਚੱਲ ਵਸਦੀ ਰਹੂਗੀ। ਇਹੋ ਜਿਹੇ ਕੰਮ ਕਿਹੜੇ ਰੋਜ਼ ਹੁੰਦੇ ਆ। ਪਰ ਇਹਨਾਂ ਨਖੱਤਿਆਂ ਨੇ ਕੱਖ ਨਹੀਂ ਸੋਚਿਆ। ਉਦੋਂ ਕਹਿੰਦਾ ਸੀ ਮੈਂ ਰਾਣੀ ਬਣਾ ਕੇ ਰੱਖੂੰਗਾ, ਨਖੱਤੇ ਨੇ ਕਿਹੜੇ ਖੂਹ ਚ ਪਾ ਕੇ ਰੱਖ ਦਿੱਤੀ। ਹਾਏ ਹਾਏ, ਮੈਂ ਕੀ ਕਰਾਂ, ਮੈਂ ਕਿੱਥੋਂ ਲੱਭੂਗੀ? ਹਾਏ, ਮੈਂ ਤੇ ਪਛਤਾਈ ਇਹਨਾਂ ਦੇ ਘਰ ਧੀ ਦੇ ਕੇ। ਕਿਹੜੇ ਵੇਲੇ ਘੜੀ ਅੰਤਰਿਆਂ ਨਾਲ ਮੱਥਾ ਲੱਗ ਗਿਆ ਮੇਰਾ। ਚੀਜ਼ਾਂ ਮੰਗਣ ਨੂੰ ਮੂੰਹ ਵੱਢਿਆ ਸੀ ਇਹਨਾਂ ਨੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦੇਈ ਜਾਨੀ ਆ, ਮੇਰੀ ਧੀ ਖੁਸ਼ ਰਹੂਗੀ। ਇਹਨਾਂ ਨੇ ਮੇਰੀ ਧੀ ਦਾ ਰਹਿਣ ਕੱਖ ਨਹੀਂ ਦਿੱਤਾ। ਹਾਏ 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 ਰੱਬਾ, ਹੁਣ ਮੈਂ ਕੀ ਕਰਾਂ? ਹਾਏ, ਮੈਨੂੰ ਨਹੀਂ ਕੁਛ ਸੁੱਝਦਾ। ਹਾਏ, ਮੇਰੀ ਧੀ ਮੇਰੇ ਸਾਹਮਣੇ ਆ ਜੇ ਇੱਕ ਵਾਰਾਂ। ਇਹਨਾਂ ਨਖੱਤਿਆਂ ਨੇ ਉੱਥੇ ਘੱਲਦੀ ਜਿੱਥੇ ਆਉਣੀ ਨਹੀਂ। ਮੈਂ ਸਾਰੀ ਉਮਰ ਉਹਨੂੰ ਵੀ ਕਿੱਥੋਂ ਵੇਖੂੰਗੀ? ਹਾਏ ਹਾਏ ਰੱਬਾ।
ਹਾਂ, ਤੁਸੀਂ ਕਿਹੜੀ ਗੱਲ ਕਰਨ ਡੇ ਜੇ? ਏਦਾਂ ਕਿੱਦਾਂ ਹੋ ਸਕਦਾ ਚਾਚਾ ਜੀ?
ਕੀ ਹੋਇਆ ਪੰਮ ਦੀਦੀ?
ਕੀ ਹੋਇਆ?
ਚਾਚੀ ਪੁੱਛੋ ਭਲਾ।
ਹੈਲੋ ਹੈਲੋ, ਫੋਨ ਹੀ ਕੱਟਦਾ ਉਹਨਾਂ ਨੇ।
ਕੀ ਹੋਇਆ ਵਾ ਦੀਦੀ?
ਕੀ ਹੋਇਆ?
ਹੋਇਆ ਕੀ ਹੈ ਦੀਦੀ, ਦੱਸੋ ਤਾਂ ਸਹੀ, ਏਦਾਂ ਕਿਉਂ ਕਰਨ ਡੇ ਜੇ?
ਕੀ ਹੋਇਆ ਵਾ?
ਸੁੱਖ, ਜਿਹੜੀ ਗੱਲ ਦਾ ਡਰ ਵਾ ਨਾ ਚਾਚੀ ਜੀ, ਉਹੀ ਹੋ ਗਈ ਸੁੱਖ।
ਕੀ ਹੋਇਆ? ਹਾਂ, ਕੀ ਹੋ ਗਿਆ?
ਅਸੀਂ ਜਿਹੜਾ ਸੋਚਿਆ ਨਾ ਜ਼ਿੰਦਗੀ 'ਚ ਕਿ ਇਹ ਕੰਮ ਕਦੇ ਨਹੀਂ ਹੋ ਸਕਦਾ, ਸੁੱਖ ਉਹੀ ਹੋ ਗਿਆ ਵਾ।
ਕੀ ਹੋਇਆ?
ਪਰ ਹੋਇਆ ਕੀ ਆ?
ਉਹ ਕਹਿੰਦੇ ਸਿੰਮੀ ਮਰ ਗਈ ਆ।
ਸੁੱਖ, ਸਿੰਮੀ ਮਰ ਗਈ ਨਹੀਂ ਆ, ਸਾਬੇ ਵੀਰ ਨੇ ਤੇ ਮੰਮੀ ਨੇ ਮਾਰੀ ਆ।
ਹਾਂ, ਇਹਨਾਂ ਨੇ ਮਾਰੀ ਆ?
ਹਾਂ ਚਾਚੀ, ਉਹਨਾਂ ਨੇ ਨਾ ਪ੍ਰੂਫ ਵੀ ਲੱਭ ਗਏ ਆ, ਲਾਸ਼ ਵੀ ਲੱਭ ਗਈ ਆ ਸਿੰਮੀ ਦੀ।
ਅੱਛਾ,
ਝੂਠ ਤੇ ਨਹੀਂ ਬੋਲਦੇ ਕਿਤੇ ਬਹੁਤ ਪਾ ਚਾਚਾ ਜੀ?
ਸੁੱਖ, ਚਾਚੇ ਨੂੰ ਕੋਈ ਗੱਲ ਨਹੀਂ ਸੁੱਝਣ ਦੀ, ਝੂਠ ਤੇ ਤਾਂ ਹੋਵੇ ਨਾ ਜੇ ਕੱਲੀ ਪੁਲਿਸ ਕਵੇ ਤੇ। ਸਾਬੀ ਵੀਰ ਨੇ ਵੀ ਕਬੂਲ ਕਰ ਲਿਆ ਵਾ।
ਸਾਬੀ ਨੇ ਕਬੂਲ ਕਰ ਲਿਆ?
ਹਾਂਜੀ, ਨਾਲ ਮੰਮੀ ਨੇ ਵੀ ਕਬੂਲ ਕਰ ਲਿਆ, ਸਾਬੀ ਨੇ ਵੀ ਕਰ ਲਿਆ ਕਿ ਇਹੀ ਮਾਰਿਆ ਵਾ। ਹਾਏ ਰੱਬਾ, ਮੈਂ ਤੇ ਕਦੇ ਸੋਚ ਵੀ ਨਹੀਂ ਸਕਦੀ। ਮੈਂ ਸੋਚਦੀ ਮੂੰਹ ਤੇ ਬੜਬੋਲੇ ਆ, ਪਰ ਇਹੋ ਜਿਹਾ ਕੰਮ ਨਹੀਂ ਕਰ ਸਕਦੇ।
ਹਾਏ, ਤੇ ਮੈਨੂੰ ਤਾਂ ਆਪ ਨੀ ਜਦ ਮੈਂ ਆਉਂਦੀ ਰਹੀ ਹਾਂ ਭੈਣੇ, ਮੈਂ ਤਾਂ ਕੋਈ ਹਰ ਇੱਕ ਗੱਲ ਮੇਰੇ ਨਾਲ ਕਰਦੀ, ਮੈਨੂੰ ਤਾਂ ਕੋਈ ਦੱਸਿਆ ਨੀ ਉਹਨੇ ਵੀ ਆਹ ਕੰਮ ਅਸੀਂ ਕੀਤਾ ਵਾ।
ਚਾਚੀ
ਸਿੰਮੀ ਦੀ ਮਾਂ ਸੱਚੀ, ਆਪਾਂ ਨੂੰ ਗੱਲਾਂ ਕਰਨ ਡਏ।
ਫਿਰ ਉਹ ਸੱਚੀ
ਕਰਨ ਤੇ ਡੇ ਸੀ ਨਾ ਸੁੱਖ, ਪਰ ਆਹ ਗੱਲ ਸੁਣ ਕੇ ਤੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਆ। ਜੇ ਪੁਲਿਸ ਆਂਦੀ ਨਾ ਤੇ ਗੱਲ ਵੱਖਰੀ ਹੋ ਜਾਣੀ ਸੀ। ਸੁੱਖ, ਸਾਬੀ ਨੇ ਇਹ ਚੀਜ਼ ਮੰਨ ਲਈ ਆ, ਮੰਮੀ ਨੇ ਵੀ ਇਹ ਚੀਜ਼ ਮੰਨ ਲਈ ਕਿ ਅਸੀਂ ਸਭ ਕੁਝ ਕੀਤਾ ਵਾ।
ਹਾਏ ਚਾਚੀ, ਕੀ ਬਣੂਗਾ ਹੁਣ? ਕਿੱਥੇ ਜਾਊਂਗੀ ਮੈਂ, ਕੀ ਕਰੂੰਗੀ?
ਹਾਏ ਜਾ, ਉਹਨਾਂ ਨੇ ਇੰਨਾ ਨੀ ਤਰਸ ਆਇਆ ਵੀ ਇਹਦਾ ਕੀ ਬਣੂਗਾ।
ਤੁਹਾਨੂੰ ਪਤਾ ਨਾ ਫਿਰ ਜਿਹੜਾ ਜੋ
ਹੈਂ, ਤੇ ਸਾਬੀ ਦਾ ਇਹਨਾਂ ਨੇ ਦਿਮਾਗ ਦਾ ਪਹਿਲਾਂ ਉਹਨੂੰ ਮਾਰ ਕੇ ਤਾਂ ਹੁਣ ਆ ਲੈ ਇਹਦਾ ਲੈਣ ਤੇ ਫਿਰ ਇਹ ਨਾਲ ਲਿਆਉਂਦਾ।
ਚਾਚੀ ਇਹ ਗੱਲ ਤੇ ਸਹੀ ਆ, ਪਰ ਤੁਹਾਨੂੰ ਪਤਾ ਜਿਹੜਾ ਜ਼ੁਲਮ ਕਰਤਾ ਵਾ ਉਹ ਤੇ ਚੀਜ਼ ਹੋਣੀ ਹੋਣੀ ਹੀ
ਉਹ ਤੇ ਬਹੁ ਇੱਕ ਗੱਲ ਹੈ, ਜੇ ਜ਼ੁਲਮੋਂ ਤਾਂ ਫੜਿਆ ਹੀ ਜਾਣਾ ਵਾ। ਸਿਆਣਾ ਕਿ ਚੋਰ ਸੌ ਦਿਨ ਕੀ ਚੋਰ ਦਾ ਤੇ ਇੱਕ ਦਿਨ ਸਾਧ ਦਾ ਹੁੰਦਾ ਹੀ ਹੁੰਦਾ ਵਾ।
ਹੈ। ਤਾਂ ਸਹੀ ਆ, ਪਰ ਨਹੀਂ ਨਾ ਹੁਣ ਜਿਹੜਾ ਕੰਮ ਹੋ ਗਿਆ।
ਤੇ ਫਿਰ ਆਹ ਹੁਣ ਗਰੀਬਣੀ ਕੀ ਕਰੂਗੀ?
ਹਾਏ ਚਾਚੀ, ਪਰ ਇਦਾਂ ਦੇ ਦੱਸ ਇਹਨਾਂ ਨੂੰ ਮਾਰਨ ਲੱਗਿਆ ਮਾਸਾ ਨਹੀਂ ਹੋਰ ਤਰ੍ਹਾਂ ਹੱਥ ਨਾ ਕੰਬੇ ਇਹਨਾਂ ਦੇ ਮਾਰਨ ਲੱਗਿਆ ਕਿਸੇ ਨੂੰ।
ਸੁੱਖ, ਹਾਏ ਕਦੇ ਸੋਚ ਵੀ ਨਹੀਂ ਸਕਦੇ। ਮੈਂ ਕਿਸੇ ਵੇਲੇ ਕਹਿਣਾ ਵੀ ਸੁੱਖ ਇਦਾਂ ਦੇ ਮੂੰਹ ਦਾ ਬੁਲਾਰਾ ਕਰਦੇ, ਮਾਂ ਪੁੱਤ ਇੰਨਾ ਕੁਛ ਨਹੀਂ ਕਰ ਸਕਦੇ। ਸੁੱਖ,
ਮੈਂ ਤਾਂ ਉਦੋਂ ਕਿਹਾ ਵੀ, ਮੈਂ ਕਿਹਾ ਬੜੇ ਤੇਜ਼ ਆ ਦੋਵੇਂ ਮਾਂ ਪੁੱਤ, ਕੁਛ ਨਾ ਕੁਛ ਕਰਦੇ ਕਰਨਗੇ।
ਪਰ ਤੁਸੀਂ ਦੱਸਿਆ ਨਾ ਕਿ ਅੱਗੇ ਵੀ ਥਾਣੇ ਤੱਕ ਗੱਲਾਂ ਹੋ ਗਈਆਂ ਵਾ।
ਤੇ ਮੈਂ ਉਹਨਾਂ ਹੋ ਗਈਆਂ, ਮੈਨੂੰ ਵਿੱਚ ਨਹੀਂ ਸਾਨੂੰ ਕਿਸੇ ਪਤਾ ਵਿਚਲੀ ਗੱਲ ਦਾ ਬਾਊ।
ਸੁੱਖ, ਉਹ ਕਹਿੰਦੇ ਸਾਨੂੰ ਲਾਸ਼ ਹੀ ਹੁਣ ਮਿਲੀ ਆ, ਇੰਨੇ ਟਾਈਮ ਦੇ ਲੱਭਣ ਦੇ ਆਂਦੇ ਸਾਨੂੰ ਲਾਸ਼ ਮਿਲੀ ਸੀ ਨਾ ਤੇ ਲਾਸ਼ ਨਹੀਂ ਪਛਾਣੀ ਜਾਂਦੀ, ਪਤਾ ਨਹੀਂ ਲੱਗਦਾ ਕੌਣ ਵਾ ਤੇ ਕੌਣ ਨਹੀਂ ਆ।
ਹਾਏ ਚਾਚੀ, ਇੰਨੇ ਪਾਪੀ ਹੀ ਇਹ ਦੱਸ ਇਹਨਾਂ ਨੇ ਆਹ ਕੁਝ ਕਰਨਾ।
ਇੱਕ ਤੈਨੂੰ ਪਤਾ ਹੁਣ ਪੋਸਟਮਾਰਟਮ ਹੋ ਗਿਆ ਵਾ ਤੇ ਦੂਜਾ ਮਾਂ ਪੁੱਤਾਂ ਨੇ ਬਾਗਤਾ ਵਾ, ਹੁਣ ਇਹਨਾਂ ਨੂੰ ਕੋਈ ਨਹੀਂ ਬਚਾ ਸਕਦਾ। ਐਡਾ ਵੱਡਾ ਜ਼ੁਲਮ ਚਾਚੀ ਇਹਨਾਂ ਨੇ ਕਰਤਾ ਵਾ।
ਨਹੀਂ ਹੁਣ ਤੇ ਉਹਨਾਂ ਤੇ ਉਹ ਤੇ ਦੋਵੇਂ ਸਜ਼ਾ ਭੁਗਤਣਗੇ, ਤੇ ਹੁਣ ਆਹ ਕੀ ਕਰੂਗੀ? ਇਹ ਵੱਡੀ ਸਜ਼ਾ ਭੁਗਤੂਗੀ ਫਿਰ ਘਰ ਬੈਠੀ।
ਮੈਂ ਆਪਣੇ ਕਰਮਾਂ ਦੀ ਸਜ਼ਾ ਚਾਚੀ, ਹੋਰ ਕੀ।
ਤੇ ਹੁਣ ਇਹ ਇਕੱਲੀ ਕੀ ਕਰੂਗੀ? ਕਿਹਦੇ ਆਸਰੇ ਜੀਊਗੀ? ਅੱਗੋਂ ਮਾਲਕ ਨੇ ਕਿਰਪਾ ਕੀਤੀ ਇਹਦੇ ਤੇ।
ਕਿਰਪਾ ਤੇ ਕੀਤੀ ਹੈ ਨਾ ਚਾਚੀ, ਪਰ ਉਹਨਾਂ ਨੂੰ ਵੀ ਤਾਂ ਹੁਣ ਇਹ ਚੀਜ਼ ਦਾ ਪਛਤਾਵਾ ਹੋਣ ਹੀ ਡਿਆ ਵਾ ਨਾ।
ਆਹੋ,
ਉਹ ਜੋ ਕੁਛ ਵੀ ਕਰਨ ਡਈ ਆਪਣੇ ਪੁੱਤ ਲਈ ਕਰਨ ਡਈ, ਪੁੱਤ ਮਾਂ ਲਈ ਕਰਨ ਡਿਆ ਸੀ, ਪਤਾ ਨਹੀਂ ਕੀ ਰਲੀਆਂ ਚੱਕਦੇ ਰਹੇ।
ਹੁਣ ਪਛਤਾਵੇ ਦਾ ਕੀ ਫਾਇਦਾ ਹੋਇਆ? ਹੁਣ ਪਛਤਾਵੇ ਦਾ ਕੀ ਫਾਇਦਾ? ਉਹ ਕੀ ਕਰਨਗੇ ਮੁੜ ਕੇ? ਪਛਤਾਵਾ ਦਾ ਕੀ ਫਾਇਦਾ? ਜੇ ਚਿੜੇ ਚੁੱਕ ਗਈ ਸੀਗੇ, ਜੇ ਸਾਰਾ ਕੁਝ ਕਰ ਲਿਆ ਤਾਂ ਹੁਣ ਕੀ ਫਾਇਦਾ ਪ- ਪਛਤਾਉਣ ਦਾ?
ਸੁੱਖ, ਹੁਣ ਤੂੰ ਟੈਨਸ਼ਨ ਭਾਬੀ ਨਾ ਲੈ, ਤੈਨੂੰ ਕਿੰਨੇ ਵਾਰੀ ਕਿਹਾ ਸੀ ਤੈਂ ਨਾ ਸੋਚਿਆ ਕਰ।
ਹਾਂ, ਤੂੰ ਨਾ ਲੈ ਟੈਨਸ਼ਨ ਮੇਰਾ ਪੁੱਤ, ਹਾਂ ਏਦਾਂ ਨਾ ਸੋਚਿਆ ਕਰ। ਚੁੱਪ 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 ਮੇਰੇ ਭੈਣ,
ਤੈਨੂੰ ਮੈਂ ਉਧਰ ਵੀ ਸਮਝਾਉਣੀ ਸੀ ਨਾ ਕਿ ਕੁਛ ਨਾ ਕੁਛ
ਚਾਚੀ ਮੈਂ
ਚੁੱਪ।
ਹੋਣਾ ਹੀ ਹੋਣਾ ਵਾ।
ਤੂੰ ਮਾਲਕ ਦੀ ਤੂੰ ਤੈਨੂੰ ਪਤਾ ਵੀ ਹੈਗਾ ਜਿਵੇਂ ਅੱਗੇ ਹੀ ਪ੍ਰੈਗਨੈਂਟ
ਚਾਚੀ ਮੈਂ ਇੱਕ ਗੁਨਾਹਗਾਰਾਂ ਨਾਲ ਰਹਿਣ ਨਹੀਂ, ਕਿੱਦਾਂ ਇਹ ਦੱਸ ਜ਼ੁਲਮ ਕਰਕੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ।
ਤੁਸੀਂ ਸੋਚੋ ਉਹਨੂੰ ਕਿੱਦਾਂ ਮਾਰਿਆ ਹੋਊਗਾ, ਕਿੱਦਾਂ ਚਾਚੀ ਉਹਦੇ ਨਾਲ ਕੀ ਕੀ ਕੀਤਾ ਹੋਊਗਾ, ਉਹਦੀ
ਕੀ ਕੀਤਾ। ਹਾਂ
ਇਹ ਰਹਿਣ ਕਿੱਦਾਂ ਡਏ?
ਮਾਂ ਅਜੇ ਤੱਕ ਲੱਭਣ ਡਈ ਆ।
ਜਮ ਬਹੁ ਮੈਂ ਆਉਂਦੀ ਰਹੀ, ਬੜੀ ਚੰਗੀ ਕੁੜੀ ਸੀ।
ਚਾਚੀ ਰਹਿਣ ਕਿੱਦਾਂ ਡਏ ਏ, ਕਤਲ ਕਰਕੇ ਜੀ ਕਿੱਦਾਂ ਸਕਦੇ ਸੀ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਹੁੰਦੇ ਸੀ।
ਬਹੁਤ ਚੰਗੀ, ਮੇਰੇ ਨਾਲ ਬੜਾ ਕਰਦੇ ਸੀ, ਬੜਾ ਮੇਰੇ ਨਾਲ ਕਰਦੇ ਹੁੰਦੇ ਸੀ।
ਪਰ ਸੁੱਖ, ਉਧਰ ਸਿੰਮੀ ਦੀ ਮੰਮੀ ਕਹਿਣ ਵੀ ਡਈ ਸੀ ਨਾ ਕਿ ਅੱਜ ਤੇ ਮੇਰੀ ਧੀ ਦੀ ਗੱਲ ਹੋਣੀ, ਦੋਵਾਂ ਚੋਵਾਂ ਮਹੀਨਿਆਂ ਨਾਲ ਤੇਰੇ ਨਾਲ ਵੀ ਇਹੀ ਹਾਲਤ ਹੋਣੀ ਆ।
ਇਹੋ ਜਿਹੀ ਕੀ ਪਤਾ ਫਿਰ ਇਹਨਾਂ ਨੇ ਕੀ
ਜੇ ਅੱਜ ਇਹ ਨਾ ਨਾ ਕਾਬੂ ਆਉਂਦੇ ਤੇ ਸੁੱਖ, ਹਾਲ ਤੇਰਾ ਵੀ ਸਿੰਮੀ ਵਾਲਾ ਹੀ ਹੋਣਾ ਹੈ।
ਕੀ ਪਤਾ ਤੇਰਾ ਵੀ ਕੀ ਕਰਦੇ ਆ।
ਮੈਂ ਕਿੰਨਾ ਕੁ ਚਿਰ ਚਾਚੀ ਇਹਦੀਆਂ ਰਾਖੀਆਂ ਰੱਖਣੀਆਂ ਸੀ?
ਆਹੋ,
ਮੈਂ ਕਿੰਨਾ ਕੁ ਚਿਰ ਇਹਦੇ ਲਾਗੇ ਬੈਠੀ ਰਹਿਣਾ ਸੀ? ਸੁੱਖ, ਜੇ ਉਹਨਾਂ ਨੇ ਇਹ ਕਰਮ ਕੀਤਾ ਵਾ ਨਾ ਮਾੜਾ, ਤੇ ਉਹਦੀ ਸਜ਼ਾ ਉਹਨਾਂ ਨੂੰ ਜ਼ਰੂਰ ਮਿਲਣੀ ਆ।
ਤੇ ਉਹਨਾਂ ਭੁਗਤਣਾ ਵੀ ਆ। ਤੇ ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਹੈਗੀ ਆ ਨਾ ਮੈਂ, ਪੰਮ ਵੀ ਹੈਗੀ, ਤੇਰੀ ਮੰਮੀ ਹੈਗੀ ਆ,
ਚਾਚੀ ਮੈਨੂੰ ਤੇ ਇਹ ਹੋਣ ਡਿਆ ਵਾ ਵੀ ਮੈਂ ਆਪਣੀ ਮਾਂ ਨੂੰ ਕੀ ਕਹੂੰਗੀ। ਸਿੰਮੀ ਦੀ ਮਾਂ ਨੂੰ ਆਪਾਂ ਵੱਧ ਘੱਟ ਬੋਲ ਪਿਆ, ਜਿਹੜੀ ਸੱਚੀ ਸੀ ਤੇ ਜਿਹਨਾਂ ਦੇ ਗੁਨੇਗਾਰ ਉਹਨਾਂ ਦਾ ਸਾਥ ਦੇਣ ਡਈ ਮੈਂ।
ਸੁੱਖ ਬਾਊ, ਇਹਦੇ ਵਿੱਚ ਆਪਾਂ ਤੇ ਕੁੱਖ ਨਹੀਂ ਨਾ ਕੀਤਾ, ਅਸੀਂ ਜਾਣਦੇ ਜਾਂ ਸਾਡਾ ਰੱਬ ਜਾਣਦਾ ਵਾ ਕਿ ਅਸੀਂ ਕੁੱਖ ਨਹੀਂ ਕੀਤਾ। ਜੇ ਉਹਨਾਂ ਨੇ ਇਹ ਚੀਜ਼ ਕੀਤੀ ਤਾਂ ਉਹਨਾਂ ਨੂੰ ਸਜ਼ਾ ਮਿਲਣੀ ਆ।
ਉਹਨਾਂ ਨੂੰ ਸਜ਼ਾ ਮਿਲਣੀ।
ਸਿੰਮੀ ਦੀ ਮਾਂ ਨੂੰ ਵੀ ਠੰਡ ਪੈ ਜਾਣੀ ਆ ਤੇ ਸਿੰਮੀ ਦੀ ਆਤਮਾ ਨੂੰ ਸ਼ਾਂਤੀ ਵੀ ਵੇਖੀ ਮਿਲ ਜਾਣੀ ਆ। ਬਸ ਤੂੰ ਨਾ ਕੋਈ ਟੈਨਸ਼ਨ ਲੈ। ਇਸੇ ਟੈਨਸ਼ਨ ਦੇ ਕਰਕੇ ਚਾਚੀ ਮੈਂ ਅੱਜ ਤੱਕ ਸਾਰੀਆਂ ਗੱਲਾਂ ਲੁਕਾਉਂਦੀ।
ਉਹ ਤਾਂ ਤਾਂ ਹੀ ਮੈਨੂੰ ਬਾਹਰ ਬਾਹਰ ਮਿਲੀ ਜਾਂਦੀ, ਮੈਂ ਕਰਾਤਾ ਕੰਮ ਤਾਂ ਮੈਨੂੰ ਨਿਆਂ ਮਿਲਣਾ, ਫਿਰ ਉਹਨੂੰ ਨਿਆਂ ਮਿਲ ਗਿਆ। ਆਹੋ ਆਹੋ,
ਮੈਨੂੰ ਨਹੀਂ ਪਤਾ ਚਾਚੀ ਕੀ ਬਣ ਗਿਆ ਵਾ, ਪਰ ਜੋ ਹੋਣਾ ਨਾ ਭਾਣਾ ਵਾਪਰ ਗਿਆ ਵਾ। ਹਰ ਇੱਕ ਗੱਲ ਮੈਂ ਤੋਂ ਲੁਕਾਉਂਦੀ ਸੀ, ਸੁੱਖ ਦੇ ਕਰਕੇ ਮੈਂ ਸਾਬੀ ਨੂੰ ਕੁੱਖ ਨਹੀਂ ਆਂਦੀ ਕਿ ਟੈਨਸ਼ਨ ਨਾ ਲਊਗੀ। ਪਰ ਅੱਜ ਵੇਲਾ ਰੱਬ ਨੇ ਕਿੱਡੀ ਵੱਡੀ ਮਾਰ ਮਾਰਤੀ ਹੈ। ਕਿੰਨਾ ਕੁਛ ਸੋਚਿਆ ਸੀ ਇਹਨਾਂ ਨੇ, ਇਹਦੀ ਜ਼ਿੰਦਗੀ ਬਾਰੇ ਕਿੰਨਾ ਕੁਛ ਸੋਚਿਆ ਸੀ, ਪਰ ਸਾਰਾ ਕੁਛ ਉਦਾਂ ਨਹੀਂ ਨਾ ਹੋਇਆ ਜਿੱਦਾਂ ਆਪਾਂ ਸੋਚਿਆ ਸੀ। ਇਹਦੀ ਤੇ ਕਿਸਮਤ ਹੀ ਇਹਦੀ ਸੜ ਗਈ ਇਹਦੀ।
ਓਦਾਂ ਨਹੀਂ ਹੁੰਦਾ, ਕਿਸਮਤ ਇਹਦੀ ਸੜ ਗਈ। ਤੇ ਕੋਈ ਜਿਹੜਾ ਕੋ ਹੁਣ ਸੜ ਗਈ, ਕੋਈ ਜਿਹੜਾ
ਉਹ ਪਹਿਲਾਂ ਸੜੀ ਕੋ ਹੁਣ।
ਇਹ ਪਿੱਛੋਂ ਵੀ ਦੁਖੀ ਹੈ ਵਿਚਾਰੀ।
ਆਉਣ ਵਾਲਾ ਵਿਚਾਰਾ ਉਹਦੇ ਜੀ ਜਿਹੜਾ ਵਾ ਉਹਦੀ, ਉਹ ਹੁਣ ਕੀ ਆਖੂਗਾ ਵੀ ਮੇਰਾ ਪਿਓ ਕਿੱਥੇ ਗਿਆ?
ਮੈਂ ਸੋਚਦੀ ਸਾਬੀ ਕੋਈ ਨਹੀਂ ਨਿੱਕੀਆਂ ਮੋਟੀਆਂ ਗਲਤੀਆਂ ਕਰਦਾ ਹੈ ਤੇ ਮੇਰਾ ਭਰਾ ਹੀ ਹੈ ਨਾ, ਤੇ ਚੱਲ ਕੋਈ ਗੱਲ ਨਹੀਂ ਆਪੇ ਸੁਧਰ ਜਾਣਾ ਵਾ।
ਆਹੋ।
ਪਰ ਸੁੱਖ, ਇੰਨੀ ਵੱਡੀ ਗੱਲ ਹੋ ਗਈ ਹੈ ਨਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹਨਾਂ ਨੇ ਸੋਚ ਵੀ ਕਿੱਦਾਂ ਲਿਆ।
ਹਾਏ, ਮੈਂ ਆਪਣੀ ਧੀ ਦੀ ਉਦੋਂ ਸੁਣ ਲੈਂਦੀ, ਮੈਂ ਮੰਨ ਲੈਂਦੀ ਉਹਦੀਆਂ ਗੱਲਾਂ ਤੇ ਮੈਨੂੰ ਸਾਰੀ ਇਹ ਪਛਤਾਵਾ ਨਾ ਹੁੰਦਾ। ਹੁਣ ਮੈਨੂੰ ਸਾਰੀ ਉਮਰ ਪਛਤਾਵਾ ਰਹਿਣਾ ਵਾ ਕਿ ਮੈਂ ਕਿੰਨਾ ਜ਼ਾਲਮਾਂ ਦੇ ਘਰ ਧੀ ਦੇ ਦਿੱਤੀ। ਇਹੋ ਪਛਤਾਵਾ ਮੈਨੂੰ ਬਸ ਸਾਰੀ ਉਮਰ ਦਾ ਰਹਿਣਾ ਵਾ ਬਸ। ਕਿੱਥੇ ਮੈਂ ਧੀ ਦੇ ਦਿੱਤੀ ਆਪਣੀ ਜ਼ਾਲਮਾਂ ਦੇ ਹੱਥ। ਕੀ ਕਰਾਂ ਬਸ, ਹੁਣ ਪਛਤਾਵੇ ਤੋਂ ਸਿਵਾ ਮੇਰਾ ਕੁਛ ਨਹੀਂ ਰਹਿ ਗਿਆ। ਬਸ ਹੁਣ ਇਹੋ ਹੀ ਮੇਰੇ ਪੱਲੇ ਰਹਿ ਗਿਆ, ਜਿੰਨਾ ਤੱਕ ਜਿੰਦੀ ਆ ਬਸ ਪਛਤਾਊਂਗੀ ਹੁਣ ਮੈਂ, ਬਸ ਇਹੀ ਆ।